ਦੋਸਤੋ, ਰਾਜਾ ਮੋਹਤਮ ਚੌਕੀ ਦੇ ਕੋਲ ਜਿਹੜਾ ਹੈ ਪਾਣੀ ਪਿੰਡ ਨੂੰ ਕ੍ਰਾਸ ਕਰਨਾ ਸ਼ੁਰੂ ਹੋ ਗਿਆ ਹੈ। ਆਹ ਦੇਖੋ, ਜਿਹੜੀ ਰਾਜਾ ਮੋਹਤਮ ਚੌਕੀ ਹੈ, ਸਾਹਮਣੇ ਚੌਕੀ ਹੈ ਤੇ ਆਹ ਜਿਹੜਾ ਰੋਡ ਹੈ, ਰੋਡ ਤੋਂ ਪਾਣੀ ਜਿਹੜਾ ਹੈ ਕ੍ਰਾਸ ਕਰਕੇ ਪਿੰਡ ਨੂੰ, ਪਿੰਡ ਦੇ ਨਾਲ ਝੋਨੇ ਨੂੰ ਜਿਹੜਾ ਜਾਣਾ ਸ਼ੁਰੂ ਹੋ ਗਿਆ। ਆਹ ਦੇਖ ਲਓ, ਸਾਰਾ ਜਿਹੜਾ ਪਾਣੀ ਹੈ ਸੜਕ ਤੋਂ ਨਿਕਲ ਕੇ ਰਾਜਾ ਰਾਏ ਪਿੰਡ ਨੂੰ ਆਉਣਾ ਸ਼ੁਰੂ ਹੋ ਗਿਆ। ਆਹ ਦੇਖ ਲਓ, ਸਾਰਾ ਝੋਨਾ ਭਰਿਆ ਹੋਇਆ ਹੈ। ਹੁਣ ਇਹਦੇ ਵਿੱਚ ਪਾਣੀ ਜਿਹੜਾ ਹੈ 2, 2.5, 2.5 ਫੁੱਟ ਜਿਹੜਾ 3 ਹੋ ਗਿਆ ਹੈ ਤੇ ਆਹ ਜ਼ਿਆਦਾ ਓਵਰ ਹੋਣ ਕਰਕੇ ਕ੍ਰਾਸ ਕਰਨਾ ਸ਼ੁਰੂ ਕਰ ਦਿੱਤਾ ਹੈ। ਆਹ ਦੇਖ ਲਓ, ਤਾਜ਼ਾ ਅਪਡੇਟ ਹੈ। ਦੋਸਤੋ, ਤੁਹਾਨੂੰ ਤਾਜ਼ਾ ਅਪਡੇਟ ਦੇ ਰਹੇ ਹਾਂ। ਆਹ ਜਿਹੜਾ ਹੈ ਪਾਣੀ ਸਾਰਾ ਸਤਲੁਜ ਦਰਿਆ ਦਾ ਨਿਕਲ ਕੇ ਆਹ ਸਾਹਮਣੇ ਹੈਗੀ ਚੌਂਕੀ ਜੀ। ਆਹ ਜਿੰਨਾ ਵੀ ਪਾਣੀ ਖੇਤਾਂ ਦੇ ਵਿੱਚ ਆਇਆ ਹੋਇਆ ਹੈ, ਆਹ ਦੇਖ ਲਓ ਸਾਰਾ। ਇਹ ਜਿਹੜਾ ਹੈ ਪਿੰਡ ਰਾਜਾ ਰਾਏ ਨੂੰ ਜਾ ਰਿਹਾ। ਆਹ ਦੇਖੋ, ਪਿੰਡ ਜਿਹੜਾ ਹੈ ਨਾਲ ਹੀ ਹੈ। ਆਹ ਹੈਗਾ ਪਿੰਡ ਨਾਲ ਹੀ ਬਿਲਕੁਲ। ਪਾਣੀ ਜਿਹੜਾ ਪਿੰਡ ਨੂੰ ਲੱਗਣਾ ਸ਼ੁਰੂ ਹੋ ਗਿਆ ਤੇ ਪਿੰਡ ਜਿਹੜਾ ਹੈ ਪਾਣੀ ਦੀ ਚਪੇਟ 'ਚ ਆਉਣਾ ਸ਼ੁਰੂ ਹੋ ਗਿਆ। ਦੇਖ ਲਓ ਸਾਰੀਆਂ ਤਸਵੀਰਾਂ। ਇਹ ਪਾਣੀ ਜਿੰਨਾ ਵੀ ਹੈ, ਇਹ ਨੀਵੀਂ ਜਗ੍ਹਾ ਨੂੰ ਆ ਰਿਹਾ ਤੇ ਪਿੰਡ ਦੇ ਚਾਰ ਚੁਫੇਰੇ ਸ਼ਾਮ ਤੱਕ ਜਿਹੜਾ ਪਾਣੀ ਹੋ ਸਕਦਾ ਹੈ। ਆਹ ਦੇਖੋ, ਪਾਣੀ ਕਿੰਨਾ ਕਾਫੀ ਤੇਜ਼ੀ ਨਾਲ ਵਧਦਾ ਹੋਇਆ। ਆਹ ਦੇਖੋ, ਪੱਠਿਆਂ ਦੇ ਵਿੱਚ ਪਾਣੀ ਹੈ। ਇਹ ਸਾਰਾ ਚਾਰ ਚੁਫੇਰੇ ਜਿਹੜਾ ਹੈ ਪਿੰਡ ਦੇ ਆਸੇ-ਪਾਸੇ ਜਿਹੜਾ ਹੈ ਪਾਣੀ ਪਾਣੀ ਹੋ ਜਾਣਾ। ਇਹ ਜਿਹੜੀ ਤੁਹਾਨੂੰ ਤਾਜ਼ਾ ਅਪਡੇਟ ਦਿਖਾ ਰਹੇ ਹਾਂ, ਦੇਖ ਲਓ ਸਾਰਾ ਪਾਣੀ ਜਿੰਨਾ ਵੀ ਹੈਗਾ, ਇਹ ਪਿੰਡ ਦੇ ਨੇੜੇ ਬਿਲਕੁਲ ਪਿੰਡ ਦੇ ਨਾਲ ਲੱਗ ਚੁੱਕਾ ਪਾਣੀ ਤੇ ਪਾਣੀ ਜਿਹੜਾ ਹੋਰ ਵੀ ਵਧਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਆਹ ਦੇਖੋ, ਪਾਣੀ ਕਾਫੀ ਤੇਜ਼ੀ ਨਾਲ ਆ ਰਿਹਾ। ਆਹ ਸਾਰੇ ਪੱਠੇ ਜਿੰਨੇ ਵੀ ਡੁੱਬ ਗਏ, ਹੋਰ ਵੀ ਜਿਹੜਾ ਸਮਾਨ ਲੋਕਾਂ ਦਾ ਜਿਹੜਾ ਹੈਗਾ, ਜ਼ਿਆਦਾਤਰ ਤਾਂ ਪੱਠੇ ਹੀ ਹੈਗੇ। ਤੇ ਆਹ ਸਾਰਾ ਜਿਹੜਾ ਚਾਰ ਚੁਫੇਰੇ ਪਿੰਡ ਦੇ ਨਾਲ ਬਿਲਕੁਲ ਲੱਗ ਚੁੱਕਾ ਹੈ। ਆਹ ਪਿੰਡ ਹੈਗਾ ਤੇ ਇਹ ਲੱਗਦਾ ਹੈ ਕਿ ਸ਼ਾਮ ਤੱਕ ਜਿਹੜਾ ਹੈ ਪਾਣੀ ਹੋਰ ਜ਼ਿਆਦਾ ਵੱਧ ਜਾਊਗਾ ਤੇ ਚਾਰ ਚੁਫੇਰੇ ਪਾਣੀ ਪਿੰਡ ਦੇ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਪਾਣੀ ਬਿਲਕੁਲ ਤੇਜ਼ੀ ਨਾਲ ਆ ਰਿਹਾ। ਹਾਂਜੀ, ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਪਿੰਡ ਦੇ ਜਿਹੜਾ ਹੈ ਨੇੜੇ ਹੈ ਦਰਿਆ ਦਾ, ਸਤਲੁਜ ਦਾ ਪਾਣੀ ਜਿਹੜਾ ਪਹੁੰਚ ਚੁੱਕਾ ਹੈ ਤੇ ਕਿਸ ਤਰ੍ਹਾਂ ਦੇ ਹਾਲਾਤ ਦਿਖਾਈ ਦੇ ਰਹੇ ਆ?
ਨੀਵਾਂ ਨੀਵਾਂ ਥਾਂ ਤਾਂ ਸਾਰਾ ਹੀ ਡੁੱਬ ਚੁੱਕਾ ਹੈ।
ਤੇ ਹੁਣ ਉੱਚੇ ਥਾਂ ਵੀ ਪਾਣੀ ਚੜ੍ਹ ਚੁੱਕਾ ਹੈ ਤੇ ਪੱਠਾ ਪੁੱਠਾ ਸਾਰਾ ਖਤਮ ਹੋ ਗਿਆ। ਤੂੜੀ ਤਾੜੀ ਵੀ ਲੁੜ੍ਹ ਗਈ ਹੈ। ਹੋਰ ਤਾਂ ਡੰਗਰ ਡੁੰਗਰ ਦਾ ਤਾਂ ਬਚਾਅ ਹੀ ਹੈ। ਹੁਣ ਵਧੀ ਆਉਂਦਾ ਪਾਣੀ। ਚਾਰੇ ਜ਼ਰੂਰਤ ਹੈਗੀ, ਜਦੋਂ ਹੁਣ ਤੂੜੀ ਤਾੜੀ ਲੁੜ੍ਹ ਗਈ, ਪੱਠਾ ਵੀ ਡੁੱਬ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਪੱਠਾ ਰਹਿ ਹੀ ਨਹੀਂ ਗਿਆ ਤੇ ਨੁਕਸਾਨ ਕੀ।
ਸਾਡੇ ਕੋਲ ਕੁਛ ਵੀ ਨਹੀਂ ਰਹਿ ਗਿਆ, ਝੋਨਾ ਵੀ ਡੁੱਬ ਚੁੱਕਾ ਹੈ ਤੇ 23 ਚ ਪਾਣੀ ਆਇਆ, ਉਦੋਂ ਵੀ ਕੁਛ ਨਹੀਂ ਮਿਲਾ ਸਾਨੂੰ। ਫੀਡ ਚਾਰ ਮਿਲਣਾ ਚਾਹੀਦਾ ਹੈ, ਸਾਨੂੰ ਤੂੜੀ ਵੀ ਮਿਲਣੀ ਚਾਹੀਦੀ ਹੈ, ਸਾਨੂੰ ਸਭ ਕੁਛ ਮਿਲਣਾ ਚਾਹੀਦਾ। ਸਾਡੇ ਇੱਥੇ ਪਿੰਡ 'ਚ ਪਾਣੀ ਲਾਗੇ ਹੋ ਗਿਆ, ਅਸੀਂ ਰੋਟੀ ਪਾਣੀ ਮਸੇ ਬਣਾਵਾਂਗੇ ਕਿ ਡੰਗਰ ਸੰਭਾਲਾਂਗੇ? ਸਾਡਾ ਸਾਰਾ ਕੁਛ ਝੋਨਾ ਝੋਨਾ 40-50 ਕਿੱਲਾ ਖਤਮ ਹੋ ਗਿਆ, ਸਾਡੇ ਕੁਛ ਕੋਈ ਨਹੀਂ ਰਹਿ ਗਿਆ।
ਤੇ ਪਿੰਡ ਦੇ ਕੋਲ ਕਿੰਨਾ ਕੁ ਪਾਣੀ ਪਹੁੰਚ ਗਿਆ ਜੀ?
ਪਿੰਡ ਕੋਲ ਪਾਣੀ ਵਾਧੂ ਅੱਗੇ ਲਾਗੇ ਲੱਗ ਗਿਆ ਤੇ ਸੜਕਾਂ ਤੋਂ ਉੱਤੋਂ ਟੱਪਣ ਲੱਗ ਪਿਆ ਦਾ। ਹੋਰ ਚਾਹੇ ਤੁਹਾਡੀ।
ਤੇ ਇਹ ਸ਼ਾਮ ਤੱਕ ਪਾਣੀ ਜ਼ਿਆਦਾ ਹੋ ਜਾਊਗਾ ਇੱਥੇ?
ਹਾਂ, ਹਾਂ ਜੀ, ਹੋ ਜਾਏਗਾ।
ਕਿੰਨੀ ਕੁ ਦਿੱਕਤ ਹੋ ਜਾਊਗੀ ਇੱਥੇ?
ਵਾਧੂ ਦਿੱਕਤ ਹੋ ਜਾਏਗੀ ਬੜੀ।
ਰੋਡ ਬੰਦ ਹੋ
ਜਾਣਾ। ਰੋਡ ਸਾਡੇ ਸਾਰੇ ਬੰਦ ਹੋ ਜਾਣਦੇ ਤੇ ਅਸੀਂ ਆਪ ਕੋਠੇ ਤੇ ਹੀ ਬਹਿਣਾ ਹੈ, ਉੱਤੋਂ ਬਾਰਿਸ਼ ਪੈ, ਸਾਨੂੰ ਤਰਪਾਲਾਂ ਵੀ ਮਿਲਣੀਆਂ ਚਾਹੀਦੀਆਂ ਨੇ, ਸਾਨੂੰ ਸਭ ਕੁਝ ਮਿਲਣਾ ਚਾਹੀਦਾ ਹੈ। ਸਾਡੇ ਤਰਪਾਲਾਂ ਭੇਜੋ, ਸਾਡੀਆਂ ਛੱਤਾਂ ਚੋਈਆਂ, ਜੇ ਕੋਠੇ ਡਿੱਗ ਪਏ ਤੇ ਅਸੀਂ ਕਿੱਥੇ ਜਾਵਾਂਗੇ? ਹੈਂ, ਸਾਡੇ ਕੋਲ ਕੁਛ ਨਹੀਂ ਰਹਿ ਗਿਆ, ਸਾਨੂੰ ਸਾਰਾ ਕੁਛ ਮਿਲਣਾ ਚਾਹੀਦਾ ਹੈ। ਸਾਡੀ ਫਸਲਾਂ ਬਰਬਾਦ ਹੋ ਗਈਆਂ, ਸਾਡੇ ਪੱਲੇ ਕੁਛ ਨਹੀਂ ਹੈਗਾ। ਦਾਣਾ ਫੱਕਾ ਨਿਕਲਣਾ ਹੈ ਕਿ ਨਹੀਂ ਨਿਕਲਣਾ ਤੇ ਸਾਡੇ ਕੋਲ ਪੱਲੇ ਇੱਥੇ ਕੁਛ ਨਹੀਂ ਆਉਣਾ।